ਜਾਂਦੇ ਆ ਖੇਤੋਂ ਜਾਂ ਘਰੇ ਜਾਂਦੇ ਆ, ਖੇਤੋਂ ਪਤਾ ਨਹੀਂ ਹੁੰਦਾ ਬੰਦੇ ਦਾ ਵੀ ਮੁੜ ਕੇ ਆਉਂਦਾ ਕਿ ਨਹੀਂ ਆਉਂਦਾ। ਅਸੀਂ ਕਹਿੰਦੇ ਆ ਕੀ ਹੋ ਗਿਆ ਫਲਾਣੇ ਨੂੰ, ਅਟੈਕ ਹੋ ਗਿਆ। ਘਰੇ ਰਾਤੀ ਵਿਚਾਰਾ ਵਧੀਆ ਸੁੱਤਾ ਪਿਆ ਸੀਗਾ, ਉਹਨੂੰ ਕੀ ਗੱਲ ਹੋ ਗਈ? ਅਟੈਕ ਹੋ ਗਿਆ। ਕਿਸ ਕਾਰਨ ਹੋ ਰਿਹਾ ਇਹ? ਕਦੇ ਅਸੀਂ ਇਹ ਦੇਖਿਆ ਜੀ? ਸਭ ਤੋਂ ਵੱਡਾ ਕਾਰਨ ਇਹਦਾ ਇਹ ਆ ਵੀ ਸਾਡੀ ਅੱਜ ਜਿਹੜੀ ਖਾਧ ਖੁਰਾਕ ਹੈ ਪੂਰੀ ਜ਼ਹਿਰੀਲੀ ਹੋ ਚੁੱਕੀ ਹੈ, ਔਰ ਜੋ ਅਸੀਂ ਐਲੋਪੈਥੀ ਦਵਾਈ ਵਰਤ ਰਹੇ ਹਾਂ, ਸਭ ਤੋਂ ਵੱਡਾ ਸਾਈਡ ਇਫੈਕਟ ਇਹਦਾ। ਕਿਸੇ ਨੂੰ ਸ਼ੂਗਰ ਹੋ ਗਿਆ, ਡਾਕਟਰ ਨੇ ਪੱਕੀ ਗੋਲੀ ਲਾਤੀ ਉਹਨੂੰ ਵੀ ਤੂੰ ਇਹ ਗੋਲੀ ਲੈਣੀ ਲੈਣੀ ਹੈ, ਰੋਟੀ ਤੋਂ ਬਾਅਦ ਲੈਣੀ ਲੈਣੀ ਹੈ ਇਹ ਗੋਲੀ। ਤਾਂ ਉਹ ਕਿਸੇ ਟਾਈਮ ਕੀ ਹੁੰਦਾ, ਗੋਲੀ ਵੀ ਲੈ ਰਿਹਾ ਹੁੰਦਾ ਬੰਦਾ, ਤਾਂ ਜਿਹੜਾ ਸ਼ੂਗਰ ਹੁੰਦਾ ਉਹ ਤਾਂ ਸਰੀਰ ਦੇ ਵਿੱਚ ਹੀ ਆ ਨਾ, ਉਹ ਗੋਲੀ ਖੂਨ ਦੇ ਵਿੱਚੋਂ ਕਈ ਵਾਰੀ ਸ਼ੂਗਰ ਸਾਡੇ ਇਹੋ ਜਿਹੇ ਸਰੀਰ ਦੇ ਹਿੱਸੇ 'ਚ ਕਰ ਦਿੰਦੀ ਆ, ਜੇ ਗੁਰਦੇ 'ਚ ਚਲੀ ਗਈ ਤਾਂ ਗੁਰਦੇ ਫੇਲ ਆ, ਕਈਆਂ ਦੀ ਨਿਗਾਹ ਘਟ ਜਾਂਦੀ ਆ, ਕਈਆਂ ਦੇ ਗੋਡੇ ਕੰਮ ਕਰਨੋਂ ਹਟ ਜਾਂਦੇ ਆ, ਕਿਸੇ ਦੇ ਜ਼ਖਮ ਹੋ ਜਾਂਦਾ, ਜਿਹੜਾ ਜ਼ਖਮ ਉਹ ਹਟਦਾ ਨਹੀਂਗਾ, ਫਿਰ ਕਈ ਵਾਰੀ ਡਾਕਟਰ ਨੂੰ ਪੈਰ ਕੱਟਣਾ ਪੈਂਦਾ, ਪੈਰ ਤੋਂ ਲੱਤ ਕੱਟਣੀ ਪੈਂਦੀ ਆ, ਅਖੀਰ ਨੂੰ ਉਹ ਬੰਦੇ ਦੀ ਜਿਹੜੀ ਡੈਥ ਹੋ ਜਾਂਦੀ। ਹੁਣ ਵੇਖੋ ਵੀ ਬੰਦੇ ਨੂੰ ਸੀ ਤਾਂ ਸ਼ੂਗਰ, ਸ਼ੂਗਰ ਦੀ ਤਾਂ ਦਵਾਈ ਲੈ ਰਿਹਾ ਸੀ, ਦੂਜੇ ਜਿਹੜੇ ਰੋਗ ਉਹਨੂੰ ਕਿਉਂ ਲੱਗੇ? ਦੂਜੇ ਰੋਗ ਜੀ ਉਹਨੂੰ ਕਿਉਂ ਲੱਗੇ? ਦੂਜੇ ਰੋਗ ਲੱਗੇ। ਸਭ ਤੋਂ ਜ਼ਿਆਦਾ ਜਿਹੜਾ ਹੈਗਾ ਮਾੜਾ ਪ੍ਰਭਾਵ ਪੈਂਦਾ, ਉਹ ਸਾਨੂੰ ਉਸ ਗੋਲੀ ਦਾ ਪੈਂਦਾ, ਉਹ ਸ਼ੂਗਰ ਦਾ ਪੈ ਰਿਹਾ, ਸ਼ੂਗਰ ਵਾਲੀ ਗੋਲੀ ਦਾ ਪੈ ਰਿਹਾ, ਕਿਉਂਕਿ ਜ਼ਿਆਦਾ ਸਾਈਡ ਇਫੈਕਟ ਸਾਡਾ ਉਹਦਾ ਹੈ। ਅਸੀਂ ਇੱਕ ਨਾ ਗੈਸ ਤੇਜ਼ਾਬ ਨੂੰ ਬਹੁਤ ਛੋਟੀ ਜਿਹੀ ਚੀਜ਼ ਮੰਨਦੇ ਹਾਂ ਵੀ ਤੇਜ਼ਾਬ ਬਣ ਗਿਆ। ਕਈ ਸਾਡੀਆਂ ਭੈਣਾਂ ਡੇਲੀ ਦਾ ਕੈਪਸੂਲ ਲੈਂਦੀਆਂ। ਕਦੇ ਬੱਚਿਆਂ ਕੋਲੇ ਐਂਡਰਾਇਡ ਫੋਨ ਹੈ, ਉਹਨਾਂ ਨੂੰ ਕਹੋ ਇਹ ਕੈਪਸੂਲ ਤੇ ਸਰਚ ਮਾਰਿਓ, ਇਹ ਕੈਪਸੂਲ ਦਾ ਨਾਂ ਭਰੋ, ਗੂਗਲ ਤੇ ਸਰਚ ਮਾਰੋ, ਇਹ ਕੈਪਸੂਲ ਅਸੀਂ ਕਿੰਨੇ ਲੈ ਸਕਦੇ ਹਾਂ ਔਰ ਕੀ ਸਾਈਡ ਇਫੈਕਟ ਹੈ ਸਾਡਾ। ਅਸੀਂ ਮਹੀਨੇ ਦੇ ਤਿੰਨ ਲੈ ਸਕਦੇ ਹਾਂ ਜੀ, ਜੇ ਅਸੀਂ ਚਾਰ ਲੈਂਦੇ ਹਾਂ ਤਾਂ ਉਹਦਾ ਸਾਈਡ ਇਫੈਕਟ ਹੈ ਸਾਡਾ। ਕਈ ਵਾਰ ਕੀ ਹੁੰਦਾ, ਅਸੀਂ ਵੇਖ ਲੈਂਦੇ ਹਾਂ ਕਿ ਕਿਸੇ ਨੂੰ ਗੈਸ ਤੇਜ਼ਾਬ ਬਣਦਾ ਹੁੰਦਾ, ਹੌਲੀ ਹੌਲੀ ਕੈਪਸੂਲ ਲੈਂਦਾ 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 ਅਲਸਰ ਬਣ ਜਾਂਦਾ। ਅਲਸਰ ਤੋਂ ਕੈਂਸਰ, ਡਾਕਟਰ ਜਦੋਂ ਕਦੇ ਟੈਸਟ ਕਰਦੇ ਉਹ ਕਹਿੰਦੇ ਨੇ ਇਹਨੂੰ ਕੈਂਸਰ ਹੋ ਗਿਆ। ਆਪਾਂ ਕਹਿੰਦੇ ਨੇ ਇਹ ਤਾਂ ਚੰਗਾ ਭਲਾ ਹਜੇ ਫਿਰਦਾ ਸੀਗਾ, ਕਿਵੇਂ ਕੈਂਸਰ ਹੋ ਗਿਆ? ਕਦੋਂ ਦੇ ਸੈੱਲ ਸਾਡੇ, ਕੋਈ ਵੀ ਬਿਮਾਰੀ ਆ ਉਹਦੇ ਸੈੱਲ ਸਾਡੇ ਅੰਦਰ ਹੀ ਅੰਦਰ ਆ ਸਾਡੇ ਸੈੱਲ, ਬਾਹਰੋਂ ਨਹੀਂ ਸਾਨੂੰ ਕਿਤੋਂ ਵੀ ਆ ਕੇ ਲੱਗਦੀ ਗੀ। ਉਹ ਸਾਡੇ ਅੰਦਰੋਂ ਹੀ ਸੈੱਲ ਆ ਜਿਹੜੇ, ਜੇ ਕੈਂਸਰ ਹੋਣਾ ਬੰਦੇ ਨੂੰ ਤਾਂ ਕੈਂਸਰ ਦੇ ਜਿਹੜੇ ਸੈੱਲ ਆ ਪੋਜ਼ੀਟਿਵ ਹੋ ਜਾਂਦੇ ਆ, ਉਦੋਂ ਵੱਧ ਜਾਂਦਾ। ਅਗਰ ਸ਼ੂਗਰ ਹੁੰਦਾ, ਉਹ ਸਾਡੇ ਸਰੀਰ ਦੇ ਵਿੱਚ ਅੰਦਰ ਇੱਕ ਪੈਨਕ੍ਰੀਆ ਹੁੰਦੀ ਆ, ਜਿਹਨੇ ਅੰਦਰੋਂ ਐਂਸੂਲੀਨ ਦੇਣੀ ਹੁੰਦੀ ਹੈ। ਅੰਦਰੋਂ ਸਾਡੇ ਸ਼ੂਗਰ ਤੋਂ ਬਿਨਾਂ ਸਾਡਾ ਖਾਧਾ ਪੀਤਾ ਹਾਜ਼ਮ ਨਹੀਂ ਹੁੰਦਾ, ਜ਼ਰੂਰੀ ਹੈ ਇਸ ਸਰੀਰ ਦੇ ਵਿੱਚ। ਪਰ ਜਦੋਂ ਅੰਦਰੋਂ ਐਂਸੂਲੀਨ ਕੰਮ ਕਰਨੋਂ ਛੱਡ ਦਿੰਦੀ ਆ, ਤੇ ਉਹ ਜਿਹੜਾ ਹੈਗਾ ਸ਼ੂਗਰ ਦੀ ਗੋਲੀ ਜਾਂ ਟੀਕਾ ਉਹ ਸਾਨੂੰ ਬਾਹਰੋਂ ਲੈਣਾ ਪੈਂਦਾ, ਉਹਨੂੰ ਕੰਟਰੋਲ ਕਰਨਾ। ਇਸ ਕਰਕੇ ਜਿਹੜੀ ਬਾਹਰੋਂ ਅਸੀਂ ਟੀਕਾ ਜਾਂ ਗੋਲੀ ਲੈਂਦੇ ਆ, ਤਾਂ ਉਹਦਾ ਜਿਹੜਾ ਮਾੜਾ ਪ੍ਰਭਾਵ ਪੈਂਦਾ। ਹੁਣ ਦੂਜੇ ਪਾਸੇ ਐਲੋਪੈਥੀ ਦਾ ਕੀ ਕੰਮ ਹੈ ਕਿ ਉਹਨੇ ਦਬਾ ਕੇ ਰੱਖਣਾ ਹੁੰਦਾ।
ਜੋ ਵੀ ਸਾਡੇ ਸਰੀਰ ਦੇ ਵਿੱਚ ਰੋਗ ਆ, ਉਹਨੇ ਖਤਮ ਨਹੀਂ ਕਰਨਾ, ਉਹਨੂੰ ਦਬਾ ਕੇ ਰੱਖਣਾ। ਕਈ ਵਾਰੀ ਅਸੀਂ ਕੀ ਕਰਦੇ ਹਾਂ ਵੀ ਸਾਨੂੰ ਗੋਡੇ ਗਿੱਟੇ ਜਾਂ ਢੂਹੀ ਦੁਖਣ ਲੱਗ ਗਈ ਜਾਂ ਸਿਰ ਅੱਧਾ ਕਿਸੇ ਦਾ ਦਰਦ ਕਰਦਾ, ਤਾਂ ਅਸੀਂ ਗੋਲੀ ਲੈਣੀ ਸ਼ੁਰੂ ਕਰਦੇ ਹਾਂ। ਜਿੰਨਾ ਚਿਰ ਉਹ ਗੋਲੀ ਦਾ ਨਸ਼ਾ ਰਹਿੰਦਾ ਹੈਗਾ, ਤਾਂ ਉਹ ਸਾਡਾ ਓਨਾ ਚਿਰ ਆਰਾਮ ਰਹਿੰਦਾ ਹੈਗਾ, ਮੁੜ ਕੇ ਅਸੀਂ ਫੇਰ ਸ਼ੁਰੂ ਹੋ ਜਾਂਦਾ। ਉਹ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹਾਸੇ ਵਾਲੀ ਵੀ ਇੱਕ ਉਦਾਹਰਨ ਦੱਸਦਾ ਵੀ ਫਰਜ਼ ਕਰ ਲਓ ਇੱਕ ਕਮਰਾ, ਇੱਕ ਕਮਰੇ ਦਾ ਦਰਵਾਜ਼ਾ, ਇਸ ਕਮਰੇ ਦੇ ਵਿੱਚ ਕੋਈ ਆਪਾਂ ਕਹਿ ਦਈਏ ਜਿੰਨ, ਕੋਈ ਇਹੋ ਜਿਹੀ ਚੀਜ਼ ਵੜੀ ਹੋਈ ਆ। ਐਲੋਪੈਥੀ ਦਾ ਕੀ ਸਿਧਾਂਤ ਆ ਵੀ ਇਹਨੂੰ ਬਾਹਰ ਨਹੀਂ ਕੱਢਣਾ, ਇੱਕ ਸੋਟਾ ਤੁਸੀਂ ਇਹਦੇ ਤੜਕੇ ਮਾਰ ਦੇਣਾ, ਇਹ ਦੁਪਹਿਰ ਤੱਕ ਸੌਂ ਜੂ। ਦੁਪਹਿਰੇ ਫੇਰ ਉੱਠੂ, ਦੁਪਹਿਰੇ ਮਾਰ ਦੇਣਾ, ਸ਼ਾਮ ਤੱਕ ਸੌਂ ਜੂ, ਸ਼ਾਮ ਨੂੰ ਫੇਰ ਮਾਰ ਦੇਣਾ, ਸੌਂ। ਬਿਮਾਰੀ ਨੂੰ ਜਾਣੀ ਬਾਹਰੋਂ ਨਹੀਂ ਨਿਕਲਣ ਦੇਣਾ। ਇੱਕ ਖੁਰਾਕ ਸਾਨੂੰ ਸੁਬਾਹ ਦੇ ਦੇਣੀ ਆ ਚਾਰਾਂ ਗੋਲੀਆਂ ਦੀ, ਇਹ ਤੂੰ ਸੁਬਾਹ ਲੈ ਲੈਣੀ ਆ, ਫਿਰ ਦੁਪਹਿਰ ਨੂੰ ਸਰੀਰ ਨੇ ਉਵੇਂ ਮੰਗਣੀ ਆ, ਦੁਪਹਿਰੇ ਲੈ ਲੈਣੀ ਆ, ਫਿਰ ਸ਼ਾਮ ਨੂੰ ਲੈ ਲੈਣੀ ਆ। ਇਸੇ ਤੱਕ ਹੀ ਹੈ। ਦੂਜੇ ਪਾਸੇ ਆਯੁਰਵੈਦਿਕ ਆ। ਆਯੁਰਵੈਦਿਕ ਦਾ ਇੱਕ ਇਹੋ ਜਿਹਾ ਸਿਧਾਂਤ ਆ, ਆਯੁਰਵੈਦਿਕ ਇੱਕ ਗ੍ਰੰਥ ਦਾ ਨਾਂ ਹੈ, ਕਿਸੇ ਦਵਾਈ ਦਾ ਨਾਂ ਨਹੀਂ। ਆਯੁਰਵੈਦਿਕ ਸਾਡਾ ਕੀ ਕਰਦਾ ਸਰੀਰ ਨੂੰ, ਉਹ ਅੰਦਰ ਜਾ ਕੇ ਜਿਹੜੀ ਬਿਮਾਰੀ ਆ ਉਹਨੂੰ ਜੜ੍ਹ ਚੋਂ ਬਾਹਰ ਕੱਢਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹਨੂੰ ਬਿਮਾਰੀ ਫੇਰ ਦੁਬਾਰਾ ਨਹੀਂ ਹੋਣੀ। ਠੀਕ ਹੈ ਜੀ। ਜਿੰਨੀ ਅਸੀਂ ਅੱਜ ਜ਼ਿਆਦਾਤਰ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਾਂ, ਇੱਕ ਤਾਂ ਅਸੀਂ ਧਰਤੀ ਨਾਲੋਂ ਟੁੱਟੇ ਹੋਏ ਹਾਂ। ਅੱਜ ਸਾਨੂੰ ਲੱਗਦਾ ਵੀ ਅਸੀਂ ਧਰਤੀ ਤੇ ਹਾਂ? ਜ਼ਿਆਦਾਤਰ ਆਪਾਂ ਆਹਨੇ ਹੋਵਾਂਗੇ ਜੀ, ਹਾਂ ਅਸੀਂ ਧਰਤੀ ਤੇ ਹਾਂ, ਨਹੀਂ ਤਾਂ ਫਰਸ਼ ਲੱਗਾ ਹੋਇਆ ਜੀ। ਕੋਈ ਹੈ ਬੰਦਾ ਜਿਹੜਾ ਡੇਲੀ 1 ਘੰਟਾ ਸੁਬਾਹ ਉੱਠ ਕੇ ਸੈਰ ਕਰਦਾ ਹੋਵੇ ਤਾਂ ਨੰਗੇ ਪੈਰੀਂ ਮਿੱਟੀ ਤੇ ਚੱਲਦਾ ਹੋਵੇ?
ਮਿੱਟੀ ਤੇ ਤਾਂ ਕੋਈ ਨਹੀਂ ਚੱਲਦਾ, ਸਾਰੇ ਸੜਕ ਤੇ ਹੀ ਚੱਲਦੇ ਆ।
ਅਸੀਂ ਕੁਦਰਤ ਨਾਲੋਂ ਟੁੱਟ ਚੁੱਕੇ ਹਾਂ। ਕਿਉਂ? ਜੋ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ ਹੋਈਆਂ ਚੀਜ਼ਾਂ, ਉਹ ਤਾਂ ਅਸੀਂ ਵਰਤ ਨਹੀਂ ਰਹੇ। ਫਲ ਫਰੂਟ ਜੋ ਸਾਨੂੰ ਪ੍ਰਮਾਤਮਾ ਨੇ ਦਿੱਤੇ ਆ।
ਰੱਖੇ ਵੇ, ਅਸੀਂ ਕੱਚੇ ਥਾਂ ਤੇ ਬੰਨ੍ਹਦੇ ਆ। ਹਾਂਜੀ। ਉੱਥੇ ਬਹੁਤ ਗੇੜੇ ਦਿੰਦੇ ਆ।
ਦਿੰਦੇ ਆ, ਵਧੀਆ ਜੀ।
ਹਾਂ।
ਵਧੀਆ। ਇਹ ਸਾਡਾ ਜਿਹੜਾ
ਰੋਟੀ ਟੁੱਕ ਹਾਜ਼ਮ ਆਉਂਦਾ, ਪੂਰਾ ਕੰਮ ਕਰਦੇ ਆ, ਪੂਰੀ ਨੀਂਦ ਆਉਂਦੀ ਆ।
ਵਧੀਆ ਨਾ?
ਹਾਂ।
ਸਾਡਾ ਸਰੀਰ ਹੈ ਨਾ ਜਿਹੜਾ, ਇਹਦੇ ਚ ਡੇਲੀ ਲੱਖਾਂ ਸੈੱਲ ਮਰਦੇ ਆ ਤੇ ਲੱਖਾਂ ਹੀ ਸੈੱਲ ਇਹਦੇ ਚ ਨਵੇਂ ਪੈਦਾ। ਗਿੱਲੀ ਮਿੱਟੀ ਤੇ, ਨੰਗੇ ਪੈਰੀਂ ਮਿੱਟੀ ਤੇ ਤੁਰਨ ਦੇ ਨਾਲ ਸਾਨੂੰ ਕੀ ਮਿਲਦਾ? ਸਾਡੇ ਜਿਹੜੇ ਸੈੱਲ ਆ, ਉਹ ਚਾਰਜ ਹੁੰਦੇ ਆ, ਜਿਵੇਂ ਕਿ ਅਸੀਂ